ਹੁਣ ਸ਼ੂਗਰ ਦੇ ਮਰੀਜ਼ ਵੀ ਵੱਧ ਰੋਟੀ ਖਾ ਸਕਦੇ ਨੇ ਅਤੇ ਇਸ ਨਾਲ ਸ਼ੂਗਰ ਦਾ ਲੈਵਲ ਨਹੀਂ ਵਧੇਗਾ। ਜੀ ਹਾਂ, ਇਹ ਵਿਸ਼ੇਸ਼ ਗੁਣ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਖੋਜੀ ਕਣਕ ਦੀ ਨਵੀਂ ਕਿਸਮ P B W R S ਇੱਕ ਵਿੱਚ ਏ। ਪੀ ਏ ਯੂ ਦੇ ਪਲਾਂਟ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ ਦੇ ਵੀਟ ਬਰੀਡਰ ਡਾਕਟਰ ਗੁਰਵਿੰਦਰ ਸਿੰਘ ਮਾਵੀ ਨੇ ਇਸ ਕਿਸਮ ਦੇ ਝਾੜ ਅਤੇ ਬਿਜਾਈ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਏ।
ਝਾੜ ਇਹਦਾ ਕਿਸਮ ਦਾ ਵਧੀਆ ਹੈਗਾ, ਵੀਹ ਇੱਕੀ ਕੁਇੰਟਲ ਇਹਨੇ ਝਾੜ ਤੁਹਾਨੂੰ ਦੇ ਦੇਣਾ। ਜਿੱਦਾਂ ਮੈਂ ਚਪਾਤੀ ਦੀ ਗੱਲ ਕੀਤੀ ਹੈ, ਉਸ ਤਰ੍ਹਾਂ ਹੀ ਇਹਨੂੰ ਆਪਾਂ ਅਕਤੂਬਰ ਦੇ ਐਂਡ, ਪੱਚੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਇਹਨੂੰ ਬੀਜ ਸਕਦੇ ਹਾਂ। ਨੋਰਮਲ ਕੰਡੀਸ਼ਨ ਦੇ ਵਿੱਚ ਬੀਜਣਾ ਤੇ ਇਹਦੇ ਵਾਸਤੇ ਕੋਈ ਸਪੈਸੀਫਿਕ ਕੰਮ ਨਹੀਂ ਆਪਾਂ ਨੇ ਕਰਨਾ ਹੈਗਾ। ਹਾਂ, ਇੱਕ ਗੱਲ ਜ਼ਰੂਰ ਆ, ਜਿੱਦਾਂ ਮੈਂ ਦੱਸਿਆ ਸੀ ਚਪਾਤੀ ਵਾਲੇ ਥੋੜ੍ਹਾ ਜਿਹਾ ਕੱਦ ਵੱਧਦਾ, ਇਹਦਾ ਕੱਦ ਵੀ ਨੋਰਮਲ ਹੈਗਾ ਤੇ ਇਹ ਜਿਹੜੀ ਹੈਗੀ ਆ ਇੱਕ ਆਪਣੀ ਵਧੀਆ ਕਿਸਮ ਹੈ। ਜਿੱਦਾਂ ਕਿਸੇ ਨੂੰ ਡਾਇਬੀਟੀਜ਼, ਸ਼ੂਗਰ ਹੈਗੀ ਹੈ ਤਾਂ ਉਹਦੇ ਵਾਸਤੇ ਇਹ ਕਿਸਮ ਵਧੀਆ ਰਹੂਗੀ। ਅਗਲਾ ਕਹਿੰਦਾ ਕਿ ਦਵਾਈ ਤਾਂ ਤੁਸੀਂ ਲੈਂਦੇ ਰਹਿਣੀ ਹੈ, ਦਵਾਈ ਤਾਂ ਬੰਦਾ ਲਊਗਾ ਹੀ ਆਪਣੀ, ਹੈ ਨਾ, ਪਰ ਉਹਦੇ 'ਚ ਇਹ ਹੈ ਕਿ ਜਦੋਂ ਤੁਸੀਂ ਰੋਟੀ ਖਾਓਗੇ ਤਾਂ ਇੱਕੋ ਦਮ ਸ਼ੂਗਰ ਜਿਹੜੀ ਹੈ ਉਹਦੇ 'ਚ ਉਹ ਇਨਕਰੀਜ਼ ਨਹੀਂ ਹੁੰਦੀ। ਇਹ ਹੈਲਥ ਬੈਨੀਫਿਟ ਵਾਸਤੇ ਇਹ ਕਿਸਮ ਜਿਹੜੀ ਆ P B W R S one ਬਹੁਤ ਵਧੀਆ ਹੈ।